ਅੰਤਰਰਾਸ਼ਟਰੀ ਪੱਧਰ ਤੇ ਮਸਲਾ ਐਡਾ ਭਖ ਗਿਆ ਕਿ ਛੱਬੀ ਜਾਨਾਂ ਗਈਆਂ ਬੇਕਸੂਰ ਪਹਿਲਗਾਮ, ਉਸ ਤੋਂ ਬਾਅਦ ਕਿਵੇਂ ਜੰਗ ਦੇ ਹਾਲਾਤ ਬਣੇ, ਉਹਦੇ ਵਿੱਚ ਜਿਹੜੇ ਅਫਸਰਾਂ ਨੇ, ਖਾਸ ਕਰਕੇ ਫੌਜ ਦੇ ਵੱਡੇ ਅਫਸਰਾਂ ਨੇ ਲੀਡ ਕੀਤਾ, ਖਾਸ ਕਰਕੇ ਇੱਥੇ ਕਰਨਲ Sofia Qureshi ਦੀ ਗੱਲ ਕਰੀਏ, ਬੀਜੇਪੀ ਦਾ ਇੱਕ ਲੀਡਰ ਜਿਹੜਾ ਸੱਤ ਅੱਠ ਵਾਰੀ ਤਾਂ ਵਿਧਾਇਕ ਬਣ ਗਿਆ, ਮੰਤਰੀ ਰਹਿ ਚੁੱਕਾ, ਉਹ ਇਹੋ ਜਿਹੀ ਮਾੜੀ ਸ਼ਬਦਾਵਲੀ ਵਰਤਦਾ ਉਸ ਫੌਜੀ ਅਫਸਰ ਦੇ ਬਾਰੇ, ਕਰਨਲ ਦੇ ਬਾਰੇ, ਕਿ ਉਸ ਤੋਂ ਬਾਅਦ ਭਾਜਪਾ ਜਿਹੜੀ ਹੈ ਜਿਵੇਂ ਦਾ ਅਗਰੈਸ਼ਨ ਦਿਖਾਉਂਦੀ ਹਰ ਮਾਮਲੇ 'ਚ, ਉੱਥੇ ਚੁੱਪ ਵੱਟੀ ਬੈਠੀ ਹੈ, ਕੋਈ ਕਰ ਹੀ ਨਹੀਂ ਰਹੀ ਕੁਛ।
ਦੇਖੋ, ਬੀਜੇਪੀ ਜਿਹੜਾ ਉਹਦਾ ਕਲੀਅਰ ਏਜੰਡਾ ਵਾ, ਉਹ ਮੈਜੋਰਟੀ ਨੂੰ ਲੈ ਕੇ ਚੱਲਦੀ, ਉਹ ਮਿਨੋਰਟੀ ਨੂੰ ਲੈ ਕੇ ਨਹੀਂ ਚੱਲਦੀ ਹੈਗੀ। ਇਹ ਤੇ ਉਹਨੇ ਕਿਹਾ ਸੀ, ਟਿੱਪਣੀ ਤੇ ਇਹ ਵੀ ਬੜੀ ਬੜੀ ਭੈੜੀ ਸੀ, ਮਾੜੀ ਸੀ। ਇਸ ਤੋਂ ਪਹਿਲਾਂ ਤੇ ਬੀਜੇਪੀ ਦੇ ਜਿਹੜੇ ਐਮਪੀ ਨੇ ਉਹਨਾਂ ਤੇ ਤੇ ਸਾਡੇ ਇੰਟਰਨੈਸ਼ਨਲ ਜਿਹੜੀਆਂ ਕੁੜੀਆਂ ਭਲਵਾਨ ਸੀ, ਜਿਨਸੀ ਸ਼ੋਸ਼ਣ ਦੇ ਦੋਸ਼ ਲੱਗੇ ਸੀ, ਬੀਜੇਪੀ ਨੇ ਉਹਨੂੰ ਨਹੀਂ ਕੱਢਿਆ ਹੈਗਾ। ਇੱਥੇ ਸ਼ਰੇਆਮ ਗੋਲੀ ਮਾਰ ਇਹਨੂੰ ਸਾਲੋਂ ਕੋ, ਉਹਨੂੰ ਨਹੀਂ ਕੈਬਨਿਟ ਚੋਂ ਕੱਢਿਆ ਗਿਆ ਸੀ। ਬੀਜੇਪੀ ਜਿੱਥੇ ਜਿੱਥੇ ਮੈਜੋਰਟੀ ਨੂੰ ਲੱਗਦਾ ਕਿ ਬੀਜੇਪੀ ਵੀ ਸਾਨੂੰ ਮੈਜੋਰਟੀ ਤੋਂ ਅਸੀਂ ਮੈਜੋਰਟੀ ਨੂੰ ਲੈ ਕੇ ਚੱਲਣਾ ਵਾ, ਉੱਥੇ ਉੱਥੇ ਮਿਨੋਰਟੀ ਵਾਲੇ ਬੰਦੇ ਨੂੰ ਭਾਵੇਂ ਗਾਲਾਂ ਕੱਢੋ, ਜੋ ਮਰਜ਼ੀ ਕਰ ਲਓ, ਬੀਜੇਪੀ ਪਰਵਾਹ ਨਹੀਂ ਕਰਦੀ ਹੈਗੀ। ਬੀਜੇਪੀ ਦਾ ਕਰੈਕਟਰ, ਬੀਜੇਪੀ ਦੀ ਜਿਹੜੀ ਉਹ ਇੱਕ ਵਿਚਾਰਧਾਰਾ, ਉਹ ਖਤਮ ਹੋਈ ਪਈ ਆ। ਪਹਿਲਾਂ ਹੁਣ ਦੇਖੋ, ਇਹਨਾਂ 'ਚ ਕਾਂਗਰਸ ਵੀ ਸ਼ਾਮਲ ਕਰੀ ਜਾ ਰਹੇ ਨੇ, ਟੀਐਮਸੀ ਵਾਲੇ। ਬੀਜੇਪੀ ਨੂੰ ਜੋ ਕੋ ਮਾਲ ਲੱਭਦਾ ਉਹ ਆਪਣੀ ਮਸ਼ੀਨ 'ਚ ਲੈ ਕੇ ਧੋ ਦਿੰਦੇ ਹੈਗੇ ਤੇ ਉਹ ਉਹ ਬਹੁਤ ਵੱਡਾ ਦੇਸ਼ ਭਗਤ ਬਣ ਜਾ। ਹੁਣ ਦੇਖੋ ਬੀਜੇਪੀ ਨੇ ਕੀ ਕੀਤਾ ਸੀ, ਕਿਉਂਕਿ ਇੱਕ ਉਸ ਮੁਲਕ ਦੇ ਨਾਲ ਲੜ ਰਹੇ ਆ ਜਿਹਦੀ ਸਾਡੀ ਕਦੇ ਵੀ ਨਹੀਂ ਬਣੀ, ਅਸੀਂ ਉਸ ਤੋਂ ਹਮੇਸ਼ਾ ਸੁਚੇਤ ਰਹਿੰਦੇ, ਚੁਕੰਨੇ ਰਹਿੰਦੇ ਨੇ। ਤੇ ਬੀਜੇਪੀ ਨੇ ਕੀ ਕੀਤਾ, ਗਵਰਨਮੈਂਟ ਆਫ ਇੰਡੀਆ ਨੇ ਕੀ ਕੀਤਾ ਕਿ ਪ੍ਰੈਸ ਕਾਨਫਰੰਸ ਕਰਵਾਉਣੀ ਇੱਕ, ਕਿਉਂਕਿ ਦੋ ਮਹਿਕਮੇ ਰਲ ਕੇ ਪ੍ਰੈਸ ਕਾਨਫਰੰਸ ਕਰ ਰਹੇ, ਕਿਉਂਕਿ ਫੋਰਨ ਪਾਲਿਸੀ ਦਾ ਵੀ ਸੀ ਮਸਲਾ ਤੇ ਦੇਸ਼ ਦੇ ਡਿਫੈਂਸ ਦਾ ਵੀ ਮਸਲਾ। ਇਸ ਕਰਕੇ ਤੇ ਇੱਕ ਵਿਕਰਮ ਮਿਸਰੀ ਜਿਹੜੇ ਇੰਡੀਅਨ ਫੋਰਨ ਡਿਪਾਰਟਮੈਂਟ ਦੇ ਜਿਹੜੇ ਸਕੱਤਰ ਸੀ, ਇੱਕ ਉਹ ਤੇ ਨਾਲ ਦੋ ਔਰਤਾਂ ਆਫੀਸਰ ਲਾ ਦਿੱਤੀਆਂ, ਇੱਕ ਵਿਓਮਿਕਾ ਸਿੰਘ ਜਿਹੜੇ ਵਿੰਗ ਕਮਾਂਡਰ ਸੀ ਏਅਰ ਫੋਰਸ ਦੇ, ਦੂਜੇ ਆਰਮੀ ਦੇ ਹੀ col sofia qureshi, ਉਹਨੂੰ ਲਾ ਦਿੱਤਾ ਗਿਆ। ਦੋਨੇ ਚੁਣ ਕੇ ਲਏ ਗਏ ਆ, ਇੱਕ ਹਿੰਦੂ ਭਾਈਚਾਰੇ ਤੋਂ ਲੈ ਲਈ, ਰਾਜਪੂਤ ਸਿੰਘ ਹੀ ਵਿਕਰਮ ਮਿਸਰੀ ਉਸ ਭਾਈਚਾਰੇ ਤੋਂ ਆ ਗਿਆ, ਦੂਜੀ ਮੁਸਲਮ ਭਾਈਚਾਰੇ ਤੋਂ ਆ ਗਈ। ਹੁਣ ਬੀਜੇਪੀ ਦੇ ਆਦਤ ਹੈ ਨਾ, ਕਿਉਂਕਿ ਮੂੰਹ ਕਦੀ ਮੂੰਹ ਤੇ ਲੋਕਾਂ ਨੇ ਨਾ ਬੀਜੇਪੀ ਨੇ ਸਮਝਾਇਆ ਨਾ ਲੋਕੀ ਸਮਝਾ ਪਾ ਰਹੇ ਬੀਜੇਪੀ, ਤੇ ਉਹ ਮਿਨੋਰਟੀ ਦੇ ਖਿਲਾਫ ਇਹੋ ਜਿਹੇ ਸ਼ਬਦ ਬੋਲਦੇ ਰਹਿੰਦੇ ਹੈਗੇ ਨੇ। ਕਿਸੇ ਨੇ ਅਜੇ ਤੱਕ ਮੂੰਹ ਭੰਨਿਆ ਨਹੀਂ ਸੀ, ਬੀਜੇਪੀ ਦੇ ਲੀਡਰ ਨੇ ਵੀ ਨਹੀਂ ਭੰਨਿਆ, ਪ੍ਰਧਾਨ ਨੇ ਕਦੀ ਭੰਨਿਆ, ਨਾ ਗ੍ਰਹਿ ਮੰਤਰੀ ਨਾ ਪ੍ਰਾਈਮ ਮਿਨਿਸਟਰ ਸਾਹਿਬ ਨੇ। ਮੂੰਹ ਪੈ ਗਿਆ ਨਾ ਵੀ ਜਿਹਦੇ ਮਰਜ਼ੀ ਖਿਲਾਫ ਬੋਲ ਦੋ। ਹੁਣ ਹੈਰਾਨੀ ਵਾਲੀ ਗੱਲ ਕਿ ਇੱਕ ਪਾਸੇ ਅਸੀਂ ਕਹਿੰਦੇ ਕਿ ਅਸੀਂ ਦੇਸ਼ ਇਕੱਠੇ ਆ, ਅਸੀਂ ਸਾਰਾ ਭਾਈਚਾਰਾ, ਸਾਰੇ ਫਿਰਕੇ ਇਕੱਠੇ ਨੇ, ਸਾਰੇ ਧਰਮ ਇਕੱਠੇ ਨੇ, ਅਸੀਂ ਦੁਸ਼ਮਣ ਦੇਸ਼ ਨੂੰ ਜਵਾਬ ਦਿੱਤਾ ਹੈਗਾ, ਤੇ ਜਿਹੜੀ ਕੁੜੀ ਰੋਜ਼ ਪ੍ਰੈਸ ਕਾਨਫਰੰਸ ਕਰਦੀ ਸੀ ਉਹਨੂੰ ਲੈ ਕੇ ਇੱਕ ਬੀਜੇਪੀ ਨੂੰ ਹਾਈ ਕੋਰਟ ਨੇ ਨੋਟਿਸ ਲਿਆ, ਮੱਧ ਪ੍ਰਦੇਸ਼ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਕੋਈ ਨੋਟਿਸ ਨਹੀਂ ਲਿਆ, ਉਹਨੂੰ ਤਾਂ ਉਲਟਾ ਤਗਮੇ ਲਾਉਣਗੇ ਬੀਜੇਪੀ ਵਾਲੇ। ਹਾਈ ਕੋਰਟ ਨੇ ਪਰਚਾ ਦਰਜ ਕੀਤਾ ਔਰ ਉਸ ਤੋਂ ਬਾਅਦ ਫਿਰ ਬੀਜੇਪੀ ਨੇ ਉਹਨੂੰ ਨਹੀਂ ਕੱਢਿਆ ਹੈਗਾ।
ਨਾ ਪਾਰਟੀ ਚੋਂ ਕੱਢਿਆ, ਨਾ ਮੰਤਰੀ ਮੰਡਲ ਚੋਂ ਕੱਢਿਆ ਗਿਆ। ਉਹ ਬੰਦਾ ਸੁਪਰੀਮ ਕੋਰਟ ਜਾਂਦਾ, ਸੁਪਰੀਮ ਕੋਰਟ ਨੇ ਵੀ ਲਾਹਨਤਾਂ ਪਾਈਆਂ। ਇਸ ਦੇ ਬਾਵਜੂਦ ਬੀਜੇਪੀ ਨੂੰ ਕੋਈ ਸ਼ਰਮ ਨਹੀਂ ਆਈ ਹੈ, ਬੀਜੇਪੀ ਨੇ ਕੋਈ ਨੈਤਿਕਤਾ ਨਹੀਂ ਦਿਖਾਈ ਹੈਗੀ ਹੈਗੀ। ਤੇ ਇਸ ਤੋਂ ਕਿਉਂਕਿ ਬੀਜੇਪੀ ਦਾ ਇਤਿਹਾਸ ਬਣ ਚੁੱਕਾ ਕਿ ਜਿਹੜਾ ਵੀ ਇਹਨਾਂ ਦਾ ਬੰਦਾ ਮਿਨੋਰਟੀ ਨੂੰ ਲੈ ਕੇ, ਖਾਸ ਕਰਕੇ ਇੱਕ ਫਿਰਕੇ ਨੂੰ ਲੈ ਕੇ ਜਿੰਨਾ ਅਗਰੈਸ਼ਨ ਦਿਖਾਊਗਾ, ਇਹ ਉਹਨੂੰ ਇਨਾਮ ਦਿੰਦੇ ਹੈਗੇ ਨੇ। ਪੂਰਾ ਇੰਡੀਆ, ਜੇ ਕੋਈ ਹੋਰ ਕੋਈ ਹੁੰਦਾ ਤੇ ਇੱਥੇ ਰੈਲ ਧਰਨੇ, ਸੜਕਾਂ, ਪਤਾ ਨਹੀਂ ਕੀ ਕੁਝ ਕਰਨਾ ਸੀ। ਬਜਰੰਗ ਦਲ, ਸ਼ਿਵ ਸੈਨਾ, ਜਿਹੜੇ ਫਰਜ਼ੀ ਰਾਸ਼ਟਰਵਾਦੀ ਹੈਗੇ, ਇਵੇਂ ਲੱਗਦਾ ਕਿ ਦੇਸ਼ ਦੇ ਵਿੱਚ ਰਾਸ਼ਟਰਵਾਦੀ ਹੁਣੇ ਜੰਮੇ ਹੈਗੇ ਨੇ, ਦੋ ਹਜ਼ਾਰ ਚੌਦਾਂ ਤੋਂ ਬਾਅਦ ਹੀ ਜੰਮੇ ਨੇ। ਉਸ ਤੋਂ ਪਹਿਲਾਂ ਇੱਥੇ ਦੇਸ਼ ਦੇ ਵਿੱਚ ਰਾਸ਼ਟਰਵਾਦੀ ਰਹਿੰਦੇ ਨਹੀਂ। ਅੰਗਰੇਜ਼, ਜਿਵੇਂ ਕੰਗਣਾ ਰਣੌਤ ਕਹਿੰਦੀ ਕਿ ਸਾਨੂੰ ਭੀਖ ਦੇ ਵਿੱਚ ਮਿਲੀ ਹੈਗੀ, ਹਨਾ, ਉਹਨੇ ਬੋਲਿਆ ਸੀ ਨਾ, ਉਹਨੂੰ ਟਿਕਟ ਦਿੱਤੀ ਗਈ, ਐਮਪੀ ਬਣਾਇਆ ਗਿਆ। ਮਤਲਬ ਇਨਾਮ ਦਿੰਦੇ ਨੇ ਕਿ ਤੁਸੀਂ ਇਦਾਂ ਦੇ ਸ਼ਬਦ ਬੋਲੋ, ਅਸੀਂ ਤੁਹਾਨੂੰ ਇਨਾਮ ਦੇਵਾਂਗੇ। ਹੁਣ ਇਹ ਜਿਹੜਾ ਮਸਲਾ ਜਿਹੜਾ ਆਇਆ ਇਹ ਵਾਲਾ ਜਿਹੜਾ vijay shah, ਜਿਹੜਾ vijay shah ਇੱਕ ਤੇ ਬੋਲਤਾ, ਬੀਜੇਪੀ ਦੋ ਚੀਜ਼ਾਂ ਤੋਂ ਡਰਦੀ। ਇੱਕ ਤੇ ਜਿਹੜਾ ਵਾ ਇਹ ਐਸਟੀ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ ਹੈਗਾ ਵੀ ਕਿਤੇ ਸਾਡੇ ਨਾਲ ਜਿਹੜਾ ਐਸਟੀ ਭਾਈਚਾਰਾ ਜਿਹੜਾ ਵਾ, ਟਰਾਈਬਲ ਭਾਈਚਾਰਾ ਨਾਰਾਜ਼ ਨਾ ਹੋ ਜਾਏ। ਦੂਜਾ ਕਿ ਉਹ ਜਿਹੜੀ ਕਰਨਲ ਕੁਰੈਸ਼ੀ ਆ, ਮੁਸਲਮ ਭਾਈਚਾਰੇ, ਵੀ ਜੇ ਅਸੀਂ ਇੱਕ ਮੁਸਲਮ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੀ ਆਫੀਸਰ ਦੇ ਮਸਲੇ ਦੇ ਵਿੱਚ ਜੇ ਉਹਨੂੰ ਮੰਤਰੀ ਨੂੰ ਕੱਢ ਦਿੱਤਾ ਹੈਗਾ ਤੇ ਕਿਤੇ ਦੇਸ਼ ਦਾ ਹਿੰਦੂ ਭਾਈਚਾਰਾ ਨਾਰਾਜ਼ ਹੋ ਜੇ। ਬੀਜੇਪੀ ਦੋ ਚੀਜ਼ਾਂ ਨੂੰ ਲੈ ਕੇ ਚੱਲ ਰਹੀ ਹੈ। ਹੁਣ ਦੇਖੋ ਬੀਜੇਪੀ ਇਹਨੂੰ ਬਚਾ ਰਹੀ ਹੈ, ਕਿਉਂ ਬਚਾ ਰਹੀ ਹੈ? ਇਹਦੀਆਂ ਕਹਿੰਦੇ ਤਿੰਨ ਮੋਟੀਆਂ ਵਜ੍ਹਾ। ਇੱਕ ਤੇ ਬੀਜੇਪੀ ਝੁਕਣਾ ਨਹੀਂ ਚਾਹੁੰਦੀ, ਠੀਕ ਹੈ, ਵੀ ਸਾਡੀ ਅਸੀਂ ਤੇ ਤਿੰਨ ਵਾਰ ਸਰਕਾਰ ਬਣਾ ਲਈ ਆ, ਸੈਂਟਰ ਲੈਵਲ ਤੇ ਵੀ ਮੱਧ ਪ੍ਰਦੇਸ਼, ਸਾਨੂੰ ਕੌਣ ਝੁਕਾਉਣ ਵਾਲਾ। ਦੂਜੀ ਹੈਗੀ ਹੈ ਕਿ ਡੈਮੇਜ ਕੰਟਰੋਲ ਦੀ ਕੋਸ਼ਿਸ਼ ਨਹੀਂ ਹੋ ਰਹੀ। ਤੀਜੀ ਆਦੀਵਾਸੀ ਵੋਟਾਂ ਦਾ ਖਤਰਾ। ਹੁਣ ਜਿਹੜੇ ਇਹਨਾਂ ਨੇ col sofia qureshi ਦੇ ਮਸਲੇ ਜਿਹੜਾ ਟਿੱਪਣੀ ਦਿੱਤੀ ਹੈ vijay shah, ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਮੁਕੱਦਮਾ ਦਰਜ ਹੁੰਦਾ, ਅਸਤੀਫਾ ਨਾ ਦਿੱਤਾ ਤੇ ਨਾ ਲਿਆ। ਪਰਚਾ ਤੇ ਇਹਨਾਂ ਨੂੰ ਖੁਦ ਕਰਨਾ ਚਾਹੀਦਾ ਸੀ, ਮੰਤਰੀ ਮੰਡਲ ਚੋਂ ਬਾਹਰ ਕੱਢਣਾ ਚਾਹੀਦਾ ਸੀ, ਉਹਨੇ ਦਿੱਤਾ ਨਹੀਂ, ਇਹਨਾਂ ਲਿਆ ਨਹੀਂ, ਔਰ ਵਿਰੋਧ ਹੋ ਰਿਹਾ। ਹੁਣ ਉਮਾ ਭਾਰਤੀ ਜਿਹੜੀ ਬੀਜੇਪੀ ਦੇ ਮੁੱਖ ਮੰਤਰੀ ਰਹਿ ਚੁੱਕੀ ਮੱਧ ਪ੍ਰਦੇਸ਼, ਉਹਨੇ ਵੀ ਆਲੋਚਨਾ ਕੀਤੀ ਆ, ਪਰ ਉਲਟਾ ਹੁਣ ਬੀਜੇਪੀ ਡੈਮੇਜ ਕੰਟਰੋਲ ਤੇ ਲੱਗੀ ਹੋਈ ਆ। ਹੁਣ ਸਭ ਤੋਂ ਵੱਡੀ ਗੱਲ ਕੀ ਹੈ ਕਿ ਇਹ ਵੀਹ ਸਾਲ ਤੋਂ ਕੈਬਨਿਟ ਦੇ ਵਿੱਚ ਮੰਤਰੀ ਨੇ, ਬੜੇ ਸੀਨੀਅਰ ਮੰਤਰੀ ਨੇ, ਅੱਠ ਵਾਰ ਦੇ ਵਿਧਾਇਕ ਬਣ ਚੁੱਕੇ ਨੇ, ਪੋਸਟ ਗ੍ਰੈਜੂਏਟ ਨੇ, ਠੀਕ ਹੈ ਜੀ। ਵਿਧਾਨ ਸਭਾ ਇਹਦਾ ਹਰਸੂਦ ਆ, ਐਸਟੀ ਭਾਈਚਾਰਾ। ਪਹਿਲੀ ਦਫਾ ਇਹ ਉੱਨੀ ਸੌ ਨੱਬੇ ਚ ਇਲੈਕਸ਼ਨ ਲੜੇ, ਫਿਰ ਦੋ ਹਜ਼ਾਰ ਤੇਈ ਚ, ਤੇ ਪਹਿਲੀ ਵਾਰ ਮੰਤਰੀ ਦੋ ਹਜ਼ਾਰ ਤਿੰਨ ਚ ਬਣੇ ਸੀ, ਪੰਜ ਵਾਰ ਦੇ ਮੰਤਰੀ ਬਣ ਗਏ। ਹੁਣ ਤਿੰਨ ਵਜ੍ਹਾ, ਇੱਕ ਤੇ ਬੀਜੇਪੀ ਕਹਿੰਦੇ ਕਦੀ ਵੀ ਆਪਣੇ ਉਹਨਾਂ ਦਾ ਕੋਈ ਲੀਡਰ, ਚਾਹੇ ਉਹ ਕੋਈ ਐਮਐਲਏ, ਚਾਹੇ ਆਮ ਲੀਡਰ ਹੋਵੇ, ਚਾਹੇ ਮੰਤਰੀ ਹੋਵੇ, ਜੇ ਉਹ ਕਿਤੇ ਫਸਦੇ ਹੈਗੇ ਨੇ ਤੇ ਬੀਜੇਪੀ ਪ੍ਰੈਸ਼ਰ 'ਚ ਨਹੀਂ ਕੰਮ ਕਰਦੀ ਹੈਗੀ, ਵੀ ਪਾਰਟੀ ਦਾ ਨੁਕਸਾਨ ਨੂੰ ਡੈਮੇਜ ਜਦੋਂ ਹੁੰਦਾ ਉਹਨੂੰ ਕੰਟਰੋਲ ਕਰਨ ਤੇ ਲੱਗਦੀ ਆ। ਹੁਣ ਇੱਕ ਜਿਹੜੀ ਇਹਨਾਂ ਦੀ ਲੋਕ ਸਭਾ ਮੈਂਬਰ ਸੀ ਪ੍ਰਗਿਆ ਠਾਕੁਰ, ਉਹਨੇ ਮਹਾਤਮਾ ਗਾਂਧੀ ਲੈ ਕੇ ਏਡੀ ਭੈੜੀ ਟਿੱਪਣੀ ਕੀਤੀ ਸੀ, ਉਸ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਮੈਂ ਇਹਨੂੰ ਮਾਫ ਨਹੀਂ ਕਰ ਸਕਦਾ, ਲੇਕਿਨ ਪੰਜ ਸਾਲ ਉਹ ਮੈਂਬਰ ਪਾਰਲੀਮੈਂਟ ਰਹੀ ਸੀ, ਕੁਝ ਨਹੀਂ ਕੀਤਾ। ਫਿਰ ਦੂਜਾ ਬੀਜੇਪੀ ਦਾ ਇਲਜ਼ਾਮ ਹੈ ਕਿ ਦੋ ਮੂੰਹੇ ਆ, ਮਤਲਬ ਦੋ ਦੋਗਲੀਆਂ ਦੀਆਂ ਗੱਲਾਂ ਕਰਦੇ ਹੈਗੇ ਨੇ। ਜੇ ਕਿਸੇ ਹੋਰ ਦਾ ਹੋਊਗਾ ਤਾਂ ਠੀਕ ਆ, ਅਸਤੀਫਾ ਮੰਗ ਲੈਣਗੇ, ਧਰਨੇ ਦੇ ਦੇਣਗੇ, ਠੀਕ ਹੈ, ਉਹਨੂੰ ਦੇਸ਼ ਦਰੋਹੀ ਕਹਿ ਦੇਣਗੇ, ਹਨਾ, ਆਪਣੇ ਨੂੰ ਦੇਸ਼ ਭਗਤ ਕਹਿੰਦੇ ਨੇ। ਦੂਜਾ ਉੱਥੇ ਆਦੀਵਾਸੀ ਵੋਟਰ ਆ ਜਿਹੜੇ ਅਸਤੀਫਾ ਜਿਹੜਾ ਸ਼ਾਹ ਵਾ, ਇਸ ਕਰਕੇ ਇਹ ਨਹੀਂ ਇਹ ਕੋ ਅਸਤੀਫਾ ਨਾ ਉਹ ਦੇ ਰਿਹਾ ਨਾ ਲੈ ਰਿਹਾ, ਕਿਉਂਕਿ ਜਿਹੜੇ ਹਰਸੂਦ ਜਿੱਥੋਂ ਐਮ ਐਲ ਏ ਆ ਔਰ ਉੱਥੇ ਨੇੜਲੇ ਤੇੜਲੇ ਜਿਹੜੇ ਆਦੀਵਾਸੀ ਖੇਤਰ ਸ਼ਾਹ ਦਾ ਕਾਫੀ ਕਹਿੰਦੇ ਪ੍ਰਭਾਵ ਆ। ਪਿਛਲੇ ਚਾਲੀ ਸਾਲ ਵਿੱਚ ਉਹ ਬੀਜੇਪੀ ਦੀ ਪ੍ਰਤੀਨਿਧਤਾ ਕਰ ਰਹੇ ਨੇ ਆਦੀਵਾਸੀ ਵੋਟਰ ਕਰਕੇ, ਇਸ ਕਰਕੇ ਇਹ ਕਰਨਾ ਨਹੀਂ ਚਾਹੁੰਦੇ। ਹੁਣ ਜਦੋਂ ਮੁੱਖ ਮੰਤਰੀ ਪਹਿਲਾਂ ਰਹਿ ਗਏ ਸ਼ਿਵਰਾਜ ਚੌਹਾਨ, ਜਿਹੜੇ ਇਸ ਟਾਈਮ ਦੇਸ਼ ਦੇ ਖੇਤੀਬਾੜੀ ਮੰਤਰੀ ਆ, ਉਹਨਾਂ ਨੇ ਇੱਕ ਸ਼ੁਰੂ ਕੀਤੀ ਆਸ਼ੀਰਵਾਦ ਯਾਤਰਾ। ਉਹਦੇ 'ਚ vijay shah ਨੂੰ ਉਹਨਾਂ ਨੇ ਗਲੇ ਲਾਇਆ ਸੀ, ਜੱਫੀ ਪਾਈ ਸੀ ਰੋਡ ਸ਼ੋਅ 'ਚ, ਕਿ ਉਹ ਉਹ ਮੈਸੇਜ ਸੀ ਆਦੀਵਾਸੀ ਭਾਈਚਾਰੇ ਨੂੰ, ਐਸਟੀ ਭਾਈਚਾਰੇ ਨੂੰ ਜਾਂ ਜੋ ਵੀ ਟਰਾਈਬਲ ਭਾਈਚਾਰੇ ਨੂੰ ਕਿ ਅਸੀਂ ਤੁਹਾਡੇ ਨਾਲ ਆ ਤੇ ਤੁਹਾਡਾ ਮੰਤਰੀ ਪੱਕਾ ਵਾ। ਹੁਣ ਅਜਿਹੀ ਸਥਿਤੀ ਦੇ ਵਿੱਚ ਉੱਥੇ ਕਹਿੰਦੇ ਪਹਿਲਾਂ ਬਾਈ ਫੀਸਦੀ ਜਿਹੜਾ ਵਾ ਟਰਾਈਬਲ ਭਾਈਚਾਰਾ ਰਹਿੰਦਾ ਹੈਗਾ, ਇਸ ਕਰਕੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਬੀਜੇਪੀ ਦਾ ਉਸ ਏਰੀਆ ਦੇ ਵਿੱਚ ਗ੍ਰਾਫ ਵਧਿਆ। ਤੀਜੀ ਗੱਲ ਹੈ ਕਿ ਜੇ ਅਸਤੀਫਾ ਲੈਂਦੇ ਨੇ ਤੇ ਬੀਜੇਪੀ ਨੂੰ ਲੱਗੂਗਾ ਕਿ ਅਸੀਂ ਕਾਂਗਰਸ ਦੇ ਦਬਾਅ ਹੇਠ ਲੈ ਲਿਆ, ਕਾਂਗਰਸ ਨੂੰ ਸਿਹਰਾ ਨਹੀਂ ਦੇਣਾ ਚਾਹੁੰਦੇ ਵੀ ਇੱਦਾਂ ਤੇ ਉਹ ਉਹ ਮੰਗਿਆ ਕਰਨਗੇ ਤੇ ਅਸੀਂ ਅਸਤੀਫਾ ਸਾਨੂੰ ਦੇਣਾ ਪਿਆ ਕਰੂਗਾ। ਹੁਣ ਸਭ ਤੋਂ ਵੱਡੀ ਗੱਲ ਕਿ ਹੁਣ ਡੈਮੇਜ ਕੰਟਰੋਲ ਵਾਸਤੇ ਇਹਨਾਂ ਨੇ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਆ ਡਾਕਟਰ ਮੋਹਨ ਯਾਦਵ, ਉਹਨਾਂ ਨੇ ਮੀਟਿੰਗ ਬੁਲਾਈ ਸੀ ਕੈਬਨਿਟ ਦੇ ਵਿੱਚ, ਉਹਦੇ 'ਚ ਵੀ ਮੌਜੂਦ ਸੀ। ਤੇਰਾਂ ਤਰੀਕ ਨੂੰ ਕੈਬਨਿਟ ਮੀਟਿੰਗ ਬੁਲਾਈ ਗਈ, ਉਹਦੇ 'ਚ ਵੀ vijay shah, ਜਿਹਨੇ ਕਰਨਲ sofia qureshi ਬਾਰੇ ਬਹੁਤ ਮੰਦਾ ਬੋਲਿਆ, ਉਹ ਮੀਟਿੰਗ 'ਚ ਹਾਜ਼ਰ ਸੀ ਤੇ ਉਸ ਤੋਂ ਬਾਅਦ ਵੀ ਉੱਥੇ ਕੋਈ ਗੱਲਬਾਤ ਨਹੀਂ ਕੀਤੀ, ਜਾਂ ਤੇ ਉਹਨੂੰ ਮੀਟਿੰਗ 'ਚ ਨਾ ਬੁਲਾਉਂਦੇ। ਹੁਣ ਅਜਿਹੀ ਸਥਿਤੀ ਦੇ ਵਿੱਚ ਨਾ ਕੋਈ ਚੇਤਾਵਨੀ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੂੰ ਤੇ ਬੋਲਣਾ ਚਾਹੀਦਾ, ਬੀਜੇਪੀ ਦੇ ਪ੍ਰਧਾਨ ਨੂੰ ਤੇ ਬੋਲਣਾ ਚਾਹੀਦਾ ਜਿਹੜੇ ਕੌਮੀ ਹੈ। ਪਰ ਇਹ ਹੈ ਕਿ ਕੋਈ ਫਟਕਾਰ ਨਹੀਂ, ਸੁਪਰੀਮ ਕੋਰਟ ਬੰਦਾ ਜਾ ਰਿਹਾ, ਸਰਕਾਰ ਜਾ ਰਹੀ ਹੈਗੀ ਵੀ ਹਾਈ ਕੋਰਟ ਦੇ ਜਿਹੜੇ ਡਾਇਰੈਕਸ਼ਨ ਤੇ ਐਫ ਆਈ ਆਰ ਜਿਹੜੀ ਆ ਜਿਹੜੀ ਕੀਤੀ ਉਹ ਰੱਦ ਹੋ ਜੇ। ਸੁਪਰੀਮ ਕੋਰਟ ਦੇ ਵੀ ਲਾਹਨਤਾਂ ਪਾਈਆਂ ਹੈਗੀਆਂ। ਹੁਣ ਸਵਾਲ ਹੈ ਕਿ ਬੀਜੇਪੀ ਉਹਨੂੰ ਮੰਤਰੀ ਮੰਡਲ 'ਚ ਕਿਉਂ ਰੱਖ ਰਹੀ ਹੈਗੀ ਹੈ? ਤਿੰਨ ਚੀਜ਼ਾਂ ਨੇ ਕਿ ਕਿਤੇ ਟਰਾਈਬਲ ਭਾਈਚਾਰਾ ਨਾਰਾਜ਼ ਹੋ ਗਿਆ, ਟਰਾਈਬਲ ਭਾਈਚਾਰੇ ਦੀ ਵੀ ਕੋਈ ਉਹਨਾਂ ਨੂੰ ਮਾਇਨੇ ਨਹੀਂ ਰੱਖਦਾ ਹੈਗਾ, ਕਾਂਗਰਸ ਆਪੋਜੀਸ਼ਨ ਪਾਰਟੀਆਂ ਦੀ ਜਿਹੜਾ ਪ੍ਰੋਟੈਸਟ ਹੈ ਉਹ ਵੀ ਮਾਇਨੇ ਨਹੀਂ ਰੱਖਦਾ। ਇੱਕੋ ਚੀਜ਼ ਮੁੱਖ ਤੌਰ ਤੇ ਮਾਇਨੇ ਰੱਖਦੀ ਆ ਕਿ ਐਸ ਵਾਈ ਕੁਰੈਸ਼ੀ ਮੁਸਲਿਮ ਭਾਈਚਾਰੇ ਨਾਲ, ਬੀਜੇਪੀ ਨੂੰ ਕੋਈ ਪਰਵਾਹ ਨਹੀਂ ਹੈ ਵੀ ਸਾਡੇ ਮੰਤਰੀ ਨੇ ਕੀ ਕਿਹਾ। ਉਹ ਕਹਿਣਗੇ ਜੇ ਅਸੀਂ ਉਹਨੂੰ ਕੱਢਤਾ, ਅਸੀਂ ਅਸਤੀਫਾ ਮੰਗ ਲਿਆ ਜਾਂ ਉਹਨੇ ਦੇ ਦਿੱਤਾ ਹੈਗਾ, ਤੇ ਫਿਰ ਪੂਰੇ ਹਿੰਦੁਸਤਾਨ 'ਚ ਅਸੀਂ ਤੇ ਲੋਕਾਂ ਨੂੰ ਲੜਾ ਲੜਾ ਕੇ ਇੱਕ ਫਿਰਕੇ ਨੂੰ ਤੰਗ ਕਰ ਕਰਕੇ ਤੇ ਹਿੰਦੂ ਇਕੱਠੇ ਕੀਤੇ ਨੇ ਕਿ ਹਿੰਦੂ ਸੇਫ ਨੇ, ਹੁਣੇ ਕਿ ਸੇਫ ਹੋਏ ਨੇ ਦੋ ਹਜ਼ਾਰ ਚੌਦਾਂ ਤੋਂ ਬਾਅਦ, ਇਸ ਕਰਕੇ ਉਹ ਆ। ਹਾਲਾਂਕਿ ਕਹਿੰਦੇ ਕਿ ਉਹਦੀ ਦਾਦੀ ਐਸ ਵਾਈ ਕੁਰੈਸ਼ੀ ਦੀ ਲక్ష్ਮੀ ਬਾਈ ਦੇ ਨਾਲ ਉਸ ਲੜਾਈ ਦੇ ਵਿੱਚ ਸੀ, ਠੀਕ ਹੈ, ਦਾਦਾ ਉਹਦਾ ਫੌਜ ਦੇ ਵਿੱਚ, ਸਾਰਾ ਟੱਬਰ ਫੌਜ ਦੇ ਵਿੱਚ ਹੋਵੇ। ਤੇ ਇਸੇ ਕਰਕੇ ਵਾਰ-ਵਾਰ ਜਿਹੜਾ ਨਾ, ਚਾਹੇ ਮਿਨੋਰਟੀ ਦੇ ਵਿੱਚ ਮੁਸਲਮ ਹੋਣ ਚਾਹੇ ਸਿੱਖ ਹੋਣ, ਵਾਰ-ਵਾਰ ਜਦੋਂ ਮਿਨੋਰਟੀ ਕੋਲੋਂ ਰਾਸ਼ਟਰਵਾਦ ਦੇ ਸਰਟੀਫਿਕੇਟ ਮੰਗੇ ਜਾਂਦੇ ਨੇ, ਫਿਰ ਉਦੋਂ ਲੋਕਾਂ ਦਾ ਦਿਲ ਦੁਖਦਾ ਹੈਗਾ। ਹਾਲਾਂਕਿ ਪਹਿਲੇ ਦਿਨ ਹੀ ਜਿੱਦਣ ਇਸ ਮੰਤਰੀ vijay shah ਨੇ ਐਸ ਵਾਈ ਉਹ ਕਰਨਲ sofia qureshi ਨੂੰ ਲੈ ਕੇ ਬੇਹੱਦ ਮਾੜੀਆਂ ਟਿੱਪਣੀਆਂ ਕੀਤੀਆਂ ਸੀ, ਹਾਈ ਕੋਰਟ ਤੋਂ ਪਹਿਲਾਂ ਇਹ ਸਰਕਾਰ ਨੂੰ ਮੁਕੱਦਮਾ ਦਰਜ ਕਰਨਾ ਚਾਹੀਦਾ ਸੀ, ਮੰਤਰੀ ਮੰਡਲ ਚੋਂ ਕੱਢਣਾ ਚਾਹੀਦਾ ਸੀ, ਪਾਰਟੀ ਚੋਂ ਕੱਢਣਾ ਚਾਹੀਦਾ ਸੀ, ਪਰ ਨਹੀਂ ਕੱਢਿਆ ਗਿਆ। ਇਹਦਾ ਮਤਲਬ ਵੋਟਾਂ ਦੀ ਖਾਤਰ ਜਾਂ ਕਾਂਗਰਸ ਸਮੇਤ ਬਾਕੀ ਓਪੋਜੀਸ਼ਨ ਕੀ ਕਹਿ ਰਹੀਆਂ ਉਹ ਮਾਇਨੇ ਨਹੀਂ ਰੱਖਦਾ। ਮਾਇਨੇ ਇਹ ਰੱਖਦਾ ਕਿ ਜੇ ਅਸੀਂ ਇੱਕ ਮੁਸਲਮ ਲੇਡੀ ਨੂੰ, ਆਫੀਸਰ ਨੂੰ, ਜੇ ਸਾਡੇ ਕਿਸੇ ਮੰਤਰੀ ਨੇ ਮਾੜਾ ਚੰਗਾ ਬੋਲ ਦਿੱਤਾ ਹੈਗਾ ਤੇ ਜੇ ਅਸੀਂ ਮੰਤਰੀ ਨੂੰ ਕੱਢ ਦਿੱਤਾ ਹੈਗਾ ਤੇ ਸਾਡੇ ਨਾਲ ਜਿਹੜਾ ਹਿੰਦੂ ਭਾਈਚਾਰਾ ਕਿਤੇ ਉਹ ਨਾ ਨਾਰਾਜ਼ ਹੋ ਜਾਏ ਕਿ ਦੇਖੋ ਤੁਸੀਂ ਇੱਕ ਮੁਸਲਮ ਆਫੀਸਰ ਦੇ ਚੱਕਰ ਦੇ ਵਿੱਚ ਆਪਣੇ ਬੰਦੇ ਨੂੰ ਕੱਢ ਦਿੱਤਾ ਹੈਗਾ। ਜਿਹੜਾ ਹਿੰਦੂਵਾਦ ਖੇਡ ਰਹੀ ਨਾ ਬੀਜੇਪੀ ਜਾਂ ਧਾਰਮਿਕ ਰੰਗਤ ਨੂੰ ਹੋਰ ਬੜਾਵਾ ਦੇ ਰਹੀ ਹੈਗੀ ਆ, ਉਹ ਆਉਣ ਵਾਲੇ ਸਮੇਂ 'ਚ ਦੇਸ਼ ਵਾਸਤੇ ਬਹੁਤ ਖਤਰਨਾਕ ਹੋ ਜਾਊਗਾ।